ਪਰਮ ਸਤਿਕਾਰਯੋਗ ਗੁਰੂ ਕੀ ਸਾਚੀ ਔਰ ਨਿਵਾਜੀ ਹੋਈ ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਜਿਤਨੇ ਵੀ ਆਪ ਗੁਰੂ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਪਹੁੰਚੇ ਹੋ, ਆਪ ਜੀ ਵੱਡੇ ਭਾਗਾਂ ਵਾਲੇ ਹੋ। ਭਗਤ ਕਬੀਰ ਜੀ ਭਗਤ ਤਾਂ ਸਾਧ ਸੰਸਾਰੀ ਸਰਮੋਰ ਹੋਏ ਨੇ। ਇੱਕ ਭਗਤਾਂ ਵਿੱਚੋਂ ਭਗਤ ਕਬੀਰ ਜੀ ਫਰਮਾਉਂਦੇ ਹਨ, ਕਬੀਰ ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਧ, ਭਗਤਨ ਸੇਤੀ ਗੋਸਤੇ ਜੋ ਕੀਨੋ ਸੋ ਲਾਭ। ਭਗਤ ਜੀ ਫਰਮਾਉਂਦੇ ਨੇ, ਸਾਧ ਸੰਗਤ ਜੀ, ਜਿਹੜੇ ਰੱਬ ਦੇ ਪਿਆਰੇ, ਕੋਈ ਇੱਕ ਘੜੀ ਨਾਮ ਜਪਣ ਵਾਲਾ ਉਹਦੀ ਵੀ ਪ੍ਰਵਾਨ ਹੈ। ਕਹਿੰਦੇ ਜਿਹੜਾ ਅੱਧੀ ਘੜੀ ਜਪੂ ਉਹਦੀ ਵੀ ਪ੍ਰਵਾਨ ਹੈ। ਆਧੀ ਹੂੰ ਤੇ ਆਧ। ਸਾਧ ਸੰਗਤ 3 ਮਿੰਟ ਰਹਿ ਗਏ ਪਿੱਛੇ। ਜਿਹੜਾ 3 ਮਿੰਟ ਵੀ ਜਾਂ ਮਿੰਟ ਵੀ ਨਾਮ ਜਪੇਗਾ, ਉਹਦਾ ਵੀ ਸਾਧ ਸੰਗਤ ਜੀ ਸਤਸੰਗ ਕਰਿਆ ਉਸ ਰੱਬ ਦੀ ਰਜ਼ਾ, ਉਸ ਰੱਬ ਦੇ ਪਰਮਾਤਮਾ ਡਾਢੇ ਦੇ ਯਾਦ ਕਰਿਆ ਪ੍ਰਵਾਨ ਹੈ ਸਾਧ ਸੰਗਤ। ਇੱਕ ਸਾਧ ਸੰਗਤ ਜੀ ਸੰਗਤ ਵਿੱਚ ਆਇਆ ਫੇਰ ਹੀ ਫਾਇਦਾ ਜੇ ਆਪਾਂ ਇੱਥੋਂ ਕੁਛ ਪੱਲੇ ਨਾਲ ਬੰਨ੍ਹ ਕੇ ਲੈ ਕੇ ਜਾਈਏ। ਜੇ ਆਪਾਂ ਆਪਣੇ ਪੱਲੇ ਨਾਲ ਕੁਛ ਬੰਨ੍ਹ ਕੇ ਨਹੀਂ ਲੈ ਕੇ ਗਏ, ਸੰਗਤ ਵਿੱਚ ਆਏ, ਇੱਧਰ ਉੱਧਰ ਝਾਕ ਕੇ ਮਨ ਨੂੰ ਟਿਕਾ ਨਹੀਂ ਬਣਾਇਆ, ਉਸੇ ਤਰ੍ਹਾਂ ਘਰਾਂ ਨੂੰ ਮੁੜ ਗਏ ਸਾਧ ਸੰਗਤ ਜੀ। ਨੇਹ ਵਾਲਾ ਸਾਧ ਸੰਗਤ ਜੀ, ਉਹ ਬੱਚਾ ਸਕੂਲ ਦੇ ਵਿੱਚ ਪੜ੍ਹਨ ਜਾਂਦਾ ਸਾਧ ਸੰਗਤ ਜੀ, ਉਸ ਨੂੰ ਦੱਸਿਆ ਜਾਂਦਾ ਵੀ ਇਸ ਤਰ੍ਹਾਂ ਤੂੰ ਬੈਠਣਾ, ਇਸ ਤਰ੍ਹਾਂ ਵਿੱਦਿਆ ਵੱਲ ਧਿਆਨ ਦੇਣਾ, ਫੇਰ ਹੀ ਦਿਮਾਗ ਵਿੱਚ ਸਾਧ ਸੰਗਤ ਜੀ ਉਹ ਪੜ੍ਹ ਪਾਉਂਦਾ।
ਫਿਰ ਉਹਦਾ ਪੇਪਰ ਹੁੰਦਾ ਸਾਧ ਸੰਗਤ ਜੀ, ਫਿਰ ਅਗਲੀ ਕਲਾਸ ਵਿੱਚ ਉਹਨੂੰ ਬਿਠਾਇਆ ਜਾਂਦਾ। ਉਸੇ ਤਰ੍ਹਾਂ ਹੀ ਸਾਧ ਸੰਗਤ ਜੀ ਆਪਾਂ ਨੂੰ ਵੀ ਸੰਗਤ ਦੇ ਵਿੱਚ ਆਉਣਾ ਚਾਹੀਦਾ। ਚੰਗੇ ਪੁਰਸ਼ਾਂ ਦੀ ਸੰਗਤ ਕਰਨੀ ਚਾਹੀਦੀ ਹੈ। ਜਿਹੜੇ ਮਹਾਂਪੁਰਖ ਹੁੰਦੇ ਆ ਨਾ ਸਾਧ ਸੰਗਤ ਜੀ, ਉਹਨਾਂ ਨੂੰ ਕਿਸੇ ਨਾਲ ਨਾ ਹੀ ਵਿਰੋਧ ਹੁੰਦਾ, ਉਹ ਤਾਂ ਸਾਰਿਆਂ ਨੂੰ ਪ੍ਰੇਮ ਕਰਦੇ ਹੁੰਦੇ ਆ। ਮਹਾਂਪੁਰਖ ਨੇ ਹਮੇਸ਼ਾ ਤੁਹਾਨੂੰ ਰੱਬ ਦੀ ਗੱਲ ਸੁਣਾਉਣੀ ਹੈ। ਮਹਾਂਪੁਰਖ ਹੋਊਗਾ ਜਿਹੜਾ ਉਹ ਤੁਹਾਨੂੰ ਪਰਮਾਤਮਾ ਨਾਲ ਜੋੜੇਗਾ। ਮਹਾਂਪੁਰਖ ਤੁਹਾਨੂੰ ਕੁਸੰਗਤ ਤੋਂ ਰੋਕੇਗਾ। ਮਹਾਂਪੁਰਖ ਤੁਹਾਨੂੰ ਸੰਗਤ ਦੀ ਸਲਾਹ ਦੇਵੇਗਾ। ਮਹਾਂਪੁਰਖ ਤੁਹਾਨੂੰ ਸਾਧ ਸੰਗਤ ਸਿੱਧੇ ਰਸਤੇ ਤੇ ਚੱਲਣਾ ਦੱਸੇਗਾ। ਮਹਾਂਪੁਰਖ ਸਾਧ ਸੰਗਤ ਜੀ ਤੁਹਾਨੂੰ ਕਿਸੇ ਉੱਤੇ ਦਇਆ ਕਰਨੀ ਦੱਸੇਗਾ। ਪਰਮਾਤਮਾ ਵੀ ਦੱਸਦਾ ਸਾਧ ਸੰਗਤ ਜੀ ਰੱਬ ਦੀਆਂ ਜਿਹੜੀਆਂ ਆਪਾਂ ਨੂੰ ਹਦਾਇਤਾਂ ਦਿੱਤੀਆਂ ਹੋਈਆਂ ਨੇ ਉਹਦੇ ਉੱਤੇ ਚੱਲਣ ਦਾ ਉਪਦੇਸ਼ ਦੇਵੇਗਾ। ਪਰ ਸਾਧ ਸੰਗਤ ਜੀ ਜੇ ਆਪਾਂ ਸੁਣ ਕੇ ਕਿਸੇ ਨੂੰ ਗਾਹਾਂ ਉਪਦੇਸ਼ ਦਿੰਦੇ ਆ, ਪਰ ਉਪਦੇਸ਼ੈ ਆਪ ਨਾ ਕਰੈ। ਉਪਦੇਸ਼ ਸੁਣ ਕੇ ਵੀ ਆਪ ਵੀ ਅਮਲ ਕਰਨਾ ਸਾਧ ਸੰਗਤ ਜੀ, ਫੇਰ ਹੀ ਫਾਇਦਾ। ਸੰਗਤ ਵਿੱਚ ਆਇਆ ਸਾਧ ਸੰਗਤ ਜੀ, ਇਹ ਤੁਹਾਡਾ ਕੋਈ ਚੰਗਾ ਕਰਮ ਕੀਤਾ ਹੋਇਆ ਜਿਨ੍ਹਾਂ ਨੂੰ ਸਤ ਸੰਗਤ ਦਾ ਸੁਭਾਗਾ ਸਮਾਂ ਮਿਲਦਾ। ਕੁਸੰਗਤ ਵਿੱਚ ਸਾਧ ਸੰਗਤ ਜੀ ਜਿਹੜਾ ਕੁਸੰਗਤ ਕਰਦਾ ਨਾ, ਕੁਸੰਗਤ ਉਹ ਬੰਦਿਆਂ ਨੂੰ ਡੋਬ ਦਿੰਦੀ ਹੈ। ਕੁਸੰਗਤ ਵਿੱਚ ਕੀ ਹੋਵੇਗਾ? ਆਦਮੀ ਕੁਸੰਗਤ ਵਿੱਚ ਬੈਠੇਗਾ ਤਾਂ ਉੱਥੇ ਗਲਤ ਰਸਤੇ ਚੁਣੇਗਾ। ਜੇ ਆਪਾਂ ਕਿਸੇ ਦੀ ਨਿੰਦਿਆ ਕਰਨ ਬੈਠਦੇ ਹਾਂ, ਕਿਸੇ ਮਾਈਆਂ ਬਹਿੰਦੀਆਂ ਨੇ ਚਾਰ ਇਕੱਠੀਆਂ ਹੋ ਕੇ ਜਾਂ ਭਾਈ ਬਹਿੰਦੇ ਆ, ਉੱਥੇ ਹਮੇਸ਼ਾ ਕੋਈ ਰੱਬ ਦੀ ਗੱਲ ਨਹੀਂ ਹੋਵੇਗੀ। ਬਿਰਲੇ ਪੁਰਸ਼ ਹੁੰਦੇ ਨੇ ਜਿਹੜੇ ਰੱਬ ਦੀ ਗੱਲ ਕਰਦੇ ਆ, ਚਾਰ ਭਾਈ ਇਕੱਠੇ ਹੋ ਕੇ ਜਾਂ ਚਾਰ ਮਾਈਆਂ ਇਕੱਠੀਆਂ ਹੋ ਕੇ। ਨਹੀਂ ਤਾਂ ਸਾਧ ਸੰਗਤ ਜੀ ਅੱਜ ਦੇ ਸਮੇਂ ਦੇ ਵਿੱਚ ਚਾਰ ਭਾਈ ਇਕੱਠੇ ਹੋ ਕੇ ਜਾਂ ਚਾਰ ਮਾਈਆਂ ਇਕੱਠੀਆਂ ਹੋ ਕੇ ਉਹ ਹਮੇਸ਼ਾ ਕਿਸੇ ਦੀ ਨਿੰਦਿਆ ਜਾਂ ਕਲਯੁਗੀ ਜੀਵਾਂ ਦੀਆਂ ਗੱਲਾਂ ਕਰਦੇ ਆ।
ਜਿਹੜਾ ਸਾਧ ਸੰਗਤ ਜੀ ਸੰਗਤ ਕਰੂਗਾ, ਭਾਵੇਂ ਥੋੜ੍ਹੇ ਸਮੇਂ ਦੀ ਕਰੇ, ਅੱਜ ਨਹੀਂ ਤਾਂ ਕੱਲ੍ਹ ਕਦੇ ਨਾ ਕਦੇ ਉਹਨੂੰ ਪਰਮਾਤਮਾ ਸਹੀ ਰਸਤੇ ਤੇ ਪਾ ਦਿੰਦਾ। ਸਾਧ ਸੰਗਤ ਜੀ, ਸੋਚਣ ਵਾਲੀ ਗੱਲ ਆ, ਜੇ ਆਪਾਂ ਹੁਣ ਸੰਗਤ ਵਿੱਚ ਵੀ ਬਹਿੰਦੇ ਹਾਂ ਜਾਂ ਨਿੰਦਿਆ ਵੀ ਕਰਦੇ ਹਾਂ, ਰੱਬ ਦੀ ਐਡੀ ਮਿਹਰ ਆਪਾਂ ਨੂੰ ਹਫ਼ਤੇ ਵਿੱਚ ਇੱਕ ਦਿਨ ਸੰਗਤ ਕਰਨ ਦਾ ਸਮਾਂ ਤਾਂ ਮਿਲ ਜਾਂਦਾ। ਕਿੱਡਾ ਚੰਗਾ ਕਰਮ ਆਪਣਾ, ਫਲ ਮਿਲਦਾ ਸਾਧ ਸੰਗਤ ਜੀ, ਪਰ ਸਮੇਂ ਨਾਲ ਮਿਲਦਾ ਸਾਧ ਸੰਗਤ, ਸਮੇਂ ਤੋਂ ਪਹਿਲਾਂ ਕੁਝ ਨਹੀਂ ਮਿਲਦਾ। ਮਾਤਾ ਮਾਈਆਂ ਨੂੰ, ਮਾਤਾ ਆਪਣੇ ਉਦਰ ਦੇ ਵਿੱਚ ਬੱਚੇ ਨੂੰ ਪਾਲਦੀ ਹੈ, 9 ਮਹੀਨੇ ਪੇਟ 'ਚ ਰੱਖਣਾ ਪੈਂਦਾ ਸਾਧ ਸੰਗਤ ਜੀ, ਫੇਰ ਜਾ ਕੇ ਇੱਕ ਬਾਲਕ ਦੀ ਪ੍ਰਾਪਤੀ ਹੁੰਦੀ ਹੈ। ਉਸੇ ਤਰ੍ਹਾਂ ਸਾਧ ਸੰਗਤ ਜੀ ਸੰਗਤ ਦਾ ਫਲ ਵੀ ਮਿਲਦਾ, ਸਮਾਂ ਲੱਗਦਾ ਸਾਧ ਸੰਗਤ, ਵੱਡੇ ਭਾਗਾਂ ਵਾਲੇ ਹੋ।